ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਆ। ਤੇ ਜੋਸ਼ੀ ਮਠ ਤੋਂ ਨਿਕਲੇ ਆ, ਛੇ ਵਜੇ ਦਾ ਟਾਈਮ ਆ ਤੇ ਸੰਗਰਾਂਦ ਹੀ ਅੱਜ। ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਬਾਬਾ ਜੀ ਕੋ ਇਜਾਜ਼ਤ ਲੈ ਕੇ ਤੇ ਅਸੀਂ ਆਪਣੇ ਦੂਜੇ ਪੜਾਅ ਵੱਲ ਤਿਆਰੀ ਕੱਸ ਲਈ ਆ, ਜੋ ਕਿ ਹੁਣ ਸਾਡਾ ਨਾਨਕ ਮੱਤਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸਟੇ ਕਰਨ ਦਾ ਇਰਾਦਾ ਆ। ਤੇ ਇੱਥੋਂ ਜੋਸ਼ੀ ਮਠ ਤੋਂ ਕਰਨ ਪ੍ਰਯਾਗ ਤੱਕ ਚੱਲਾਂਗੇ, ਉੱਥੋਂ ਨੈਣੀਤਾਲ ਨੂੰ ਹੋਵਾਂਗੇ, ਕਿਉਂਕਿ ਜੇ ਅਸੀਂ ਰਿਸ਼ੀਕੇਸ਼ ਨੂੰ ਜਾਂਦੇ ਹਾਂ ਤਾਂ ਸਾਨੂੰ ਡਬਲ ਸਫ਼ਰ ਪੈਂਦਾ ਆ। ਤੇ ਨਾਨਕ ਮੱਤੇ ਨੂੰ ਕਰਨ ਪ੍ਰਯਾਗ ਜੋ ਜਿਹੜਾ ਵੀ ਮਾਈ ਭਾਈ ਜਾਂਦਾ ਆ, ਜਿੰਨੇ ਵੀ ਜਾਣਾ ਆ ਹੇਮਕੁੰਟ ਸਾਹਿਬ ਰਸਤੇ ਤੋਂ ਨਾਨਕ ਮੱਤਾ ਸਾਹਿਬ ਵੱਲ, ਤੇ ਭਾਈ ਕਰਨ ਪ੍ਰਯਾਗ ਨੂੰ ਨੈਣੀਤਾਲ ਵਾਲਾ ਜਿਹੜਾ ਰਸਤਾ ਜਾਂਦਾ ਆ ਉਹ ਰਸਤਾ ਫੜ ਲਿਓ ਤੇ ਅੱਗੋਂ ਤੁਹਾਨੂੰ ਨਾਨਕ ਮੱਤੇ ਤੋਂ ਤੁਹਾਨੂੰ ਮੇਲ ਹੋ ਜਾਏਗਾ। ਤੇ ਹੁਣ ਚੱਲਦੇ ਹਾਂ ਸੋਹਣੀਆਂ ਸੋਹਣੀਆਂ ਵਾਦੀਆਂ ਦਾ ਨਜ਼ਾਰਾ ਲੈਂਦੇ ਹੋਏ ਜੋਸ਼ੀ ਮਠ ਤੋਂ ਕਰਨ ਪ੍ਰਯਾਗ ਤੱਕ। ਰਾਤੀ ਬਾਈ ਬਾਹਲਾ ਮੀਂਹ ਪੈ ਗਿਆ ਸੀਗਾ ਤੇ ਇਸ ਕਰਕੇ ਠੰਡ ਵੀ ਬਾਹਲੀ ਹੋ ਗਈ ਆ, ਜੈਕਟਾਂ ਪਾਉਣੀਆਂ ਪੈ ਗਈਆਂ ਬਾਈ। ਤੇ ਰਿਸਕ ਨਾ ਲੈਂਦੇ ਹੋਏ ਅਸੀਂ ਬਾਰਿਸ਼ ਨੂੰ ਸੋਚਿਆ ਕਿ ਬਾਰਿਸ਼ ਬੰਦ ਹੋ ਜੇ ਤੇ ਫੇਰ ਹੀ ਇੱਥੋਂ ਨਿਕਲਦੇ ਹਾਂ। ਤੇ ਤੁਹਾਡੇ ਸਾਹਮਣੇ ਕੁਝ ਜੋਸ਼ੀ ਮਠ ਦੀ ਇੱਦਾਂ ਦੀ ਲੋਕੇਸ਼ਨ ਆ, ਬੱਦਲਵਾਰੀ ਪਹਾੜੀਆਂ ਵਿੱਚ ਚੱਲਦੀ ਰਹਿੰਦੀ ਆ ਤੇ ਮੀਂਹ ਕਣੀ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜਾਣੀ ਆ। ਤੇ ਬਾਈ ਜਦੋਂ ਵੀ ਆਉਂਦੇ ਆ ਮੀਂਹ ਕਣੀ ਦਾ ਖਿਆਲ ਰੱਖਿਆ ਕਰੋ ਕਿ ਮੀਂਹ ਕਣੀ ਬੰਦ ਹੋ ਜੇ। ਕੱਚੀਆਂ ਪਹਾੜੀਆਂ ਹੁੰਦੀਆਂ, ਲੈਂਡ ਸਲਾਈਡਿੰਗ ਦਾ ਪਤਾ ਨਹੀਂ ਕੋਈ ਹੁੰਦਾ, ਸੋ ਆਪਣੇ ਆਪ ਕੁਝ ਵੇਖ ਕੇ ਆਇਆ ਕਰੋ ਮੇਰਾ ਭਰਾ, ਤੇ ਰਾਤ ਦਾ ਸਫ਼ਰ ਨਾ ਕਰਿਆ ਕਰੋ। ਉਸਤਾਦ ਜੀ ਸਮਾਂ ਹੋ ਗਿਆ ਅੱਠ ਵੱਜ ਕੇ ਪੰਦਰਾਂ ਮਿੰਟ ਦਾ ਤੇ ਅਸੀਂ ਜੋਸ਼ੀ ਮਠ ਤੋਂ ਚੱਲੇ ਹਾਂ ਤੇ ਕਰਨ ਪ੍ਰਯਾਗ ਤੋਂ ਨੈਣੀਤਾਲ ਵੱਲ ਜਿਹੜਾ ਰਸਤਾ ਮੁੜਦਾ ਮੁੜਦਾ ਤੇ ਉਹਨੂੰ ਹੋ ਕੇ ਤੇ ਸਾਡਾ ਪਲਾਨ ਬਣਿਆ ਆ ਗੁਰਦੁਆਰਾ ਨਾਨਕ ਮੱਤਾ ਸਾਹਿਬ ਜਾਣ ਦਾ। ਤੇ ਇੱਥੋਂ ਦੀ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਆ ਤੇ ਇੱਦਾਂ ਦੀ ਲੋਕੇਸ਼ਨ ਆ। ਤੇ ਸੜਕ ਵੀ ਤੁਸੀਂ ਦੇਖ ਸਕਦੇ ਹੋ ਕਿ ਸੜਕ ਵੀ ਜ਼ਿਆਦਾ ਸਹੀ ਨਹੀਂ ਹੈ, ਵਾਹਵਾ ਟੁੱਟੀ ਫੁੱਟੀ ਆ, ਉਬੜ ਖਾਬੜ ਰਸਤੇ ਆ। ਤੇ ਮੰਨ ਲਓ ਜਿੱਥੇ ਘੰਟਾ ਲੱਗਣਾ ਉੱਥੇ ਦੋ ਘੰਟੇ ਅਰਮਾਨ ਨਾਲ ਲੱਗ ਜਾਂਦੇ ਪਹਾੜਾਂ ਵਿੱਚ ਤਾਂ, ਹੈ ਨਾ। ਜੇ ਸੜਕ ਚੰਗੀ ਹੋਏ ਫਿਰ ਤਾਂ ਚਲੋ ਸਵਾ ਘੰਟਾ ਮੰਨ ਲਓ ਲੱਗ ਕੇ, ਬਟ ਮੈਪ ਦੱਸਦਾ ਆ ਗਿਆਰਾਂ ਘੰਟੇ ਦਾ ਰਸਤਾ, ਸਾਢੇ ਤਿੰਨ ਸੌ ਕਿਲੋਮੀਟਰ ਪੈਂਦਾ ਕਰਨ ਪ੍ਰਯਾਗ ਤੋਂ।
ਜੋ ਕੋਈ ਵੀ ਮੇਰਾ ਮਾਈ ਭਾਈ, ਭੈਣ ਭਰਾ, ਮਿੱਤਰ ਸੱਜਣ ਹੇਮਕੁੰਟ ਸਾਹਿਬ ਤੋਂ ਨਾਨਕ ਮੱਤਾ ਸਾਹਿਬ ਜਾਣਾ ਚਾਹੁੰਦਾ, ਸੋ ਭਾਈ ਤੁਸੀਂ ਕੀ ਕਰਨਾ ਜੇ, ਕਰਨ ਪ੍ਰਯਾਗ ਤੋਂ ਨੈਣੀਤਾਲ ਵਾਲਾ ਰਸਤਾ ਲਿਓ, ਰਿਸ਼ੀਕੇਸ਼ ਜਾਣ ਦੀ ਲੋੜ ਨਹੀਂ। ਕਰਨ ਪ੍ਰਯਾਗ ਰਸਤੇ ਵਿੱਚ ਆਉਂਦਾ ਆ, ਉੱਥੋਂ ਤੁਸੀਂ ਨੈਣੀਤਾਲ ਵਾਲਾ ਰੋਡ ਫੜਨਾ। ਤੁਸੀਂ ਕਿਸੇ ਨੂੰ ਵੀ ਉੱਥੋਂ ਪੁੱਛ ਲਿਓ ਕਿ ਨੈਣੀਤਾਲ ਨੂੰ ਜਾਣਾ ਆ। ਤੇ ਨੈਣੀਤਾਲ ਦਾ ਕੁਝ ਵਿਊ ਇਦਾਂ ਦਾ ਦੇਖੋ, ਚੈੱਕ ਕਰ ਸਕਦੇ ਆ। ਹਰ ਇੱਕ ਪ੍ਰਯਾਗ 'ਚ ਦੋ ਨਦੀਆਂ ਦਾ ਸੰਗਮ ਹੁੰਦਾ ਆ ਤੇ ਫਿਰ ਜਾ ਕੇ ਗੰਗਾ ਬਣਦੀ ਆ। ਗੰਗਾ ਐਵੇਂ ਨਹੀਂ ਬਣਦੀ। ਪੰਜ ਪ੍ਰਯਾਗ ਆ ਇੱਥੇ ਉੱਤਰਾਖੰਡ 'ਚ ਤੇ ਹਰ ਇੱਕ ਪ੍ਰਯਾਗ 'ਚ ਸੰਗਮ ਹੁੰਦਾ ਨਦੀ ਦਾ, ਫਿਰ ਜਾ ਕੇ ਗੰਗਾ ਸੰਪੂਰਨ ਹੁੰਦੀ ਆ ਪੰਜਾਂ ਪ੍ਰਯਾਗਾਂ ਦੇ ਨਾਲ ਮਿਲ ਕੇ। ਤੇ ਨੈਣੀਤਾਲ ਵਾਲਾ ਰਸਤਾ ਵੇਖੋ, ਤੁਸੀਂ ਨੈਣੀਤਾਲ ਵਾਲਾ ਰਸਤੇ ਤੇ ਜਾਣਾ ਪਰ ਨੈਣੀਤਾਲ ਨੂੰ ਨਹੀਂ ਜਾਣਾ। ਨੈਣੀਤਾਲ ਤੋਂ ਇੱਕ ਸਿੱਧਾ ਰੋਡ ਨਿਕਲ ਜਾਂਦਾ, ਇੱਕ ਨੈਣੀਤਾਲ ਨੂੰ ਨਿਕਲ ਜਾਂਦਾ। ਤੁਸੀਂ ਨੈਣੀਤਾਲ ਨੂੰ ਨਹੀਂ ਜਾਣਾ, ਤੁਸੀਂ ਸਿੱਧਾ ਹੀ ਜਾਣਾ ਗਾਂਹ। ਫਿਲਹਾਲ ਤੇ ਨੈਣੀਤਾਲ ਤੱਕ ਉਹੀ ਰੋਡ ਫੜਨਾ ਆ, ਬਾਅਦ ਵਿੱਚ ਆਪਾਂ ਨੈਣੀਤਾਲ ਨੂੰ ਕ੍ਰੋਸ ਕਰਕੇ ਗਾਂਹ ਕਿੱਥੇ ਜਾਣਾ ਆ? ਨਾਨਕ ਮੱਤਾ ਸਾਹਿਬ। ਤੇ ਇਹ ਗੱਲ ਦਾ ਖਾਸਾ ਧਿਆਨ ਰੱਖਿਆ ਕਰੋ ਕਿ ਮੈਪ ਤੇ ਤੁਹਾਡੇ ਕੋਲ ਹੁੰਦਾ, ਜ਼ਿਆਦਾ ਪੁੱਛ ਵੀ ਲਿਆ ਕਰੋ ਕਿਸੇ ਨੂੰ ਕਿ ਬਈ ਆਹ ਰੋਡ ਕਿੱਧਰ ਨੂੰ ਜਾਂਦਾ, ਹਨਾ। ਤੇ ਮੇਰਾ ਭਾਈ ਜਦੋਂ ਵੀ ਜਾਣਾ ਤੇ ਬਈ ਨੇਰੇ ਨਾ ਜਾਇਓ, ਕਿਉਂਕਿ ਰਸਤਾ ਤੁਹਾਨੂੰ ਪਤਾ ਹੀ ਆ ਕਿ ਕਿੱਦਾਂ ਜੰਗਲਾਤੀ ਰਸਤਾ ਆ, ਜੰਗਲ ਏਰੀਆ ਸਾਰਾ ਹੀ, ਤੇ ਰੋਡ ਵੀ ਸਹੀ ਨਹੀਂ ਹੈਗਾ। ਤੇ ਜਦੋਂ ਵੀ ਜਾਣਾ ਮੇਰਾ ਭਰਾ ਸਵੇਰੇ ਤੁਰਨਾ ਤੇ ਸਮਾਂ ਵੀ ਕਾਫੀ ਲੱਗ ਜਾਂਦਾ ਆ, ਗਿਆਰਾਂ ਘੰਟੇ ਦਾ ਤੇ ਵੈਸੇ ਮੈਪ ਦੱਸ ਰਿਹਾ, ਕਿਉਂਕਿ ਸਾਢੇ ਤਿੰਨ ਸਾਢੇ ਤਿੰਨ ਸੌ ਕਿਲੋਮੀਟਰ ਦੂਰੀ ਤੇ ਆ। ਤੇ ਸੜਕਾਂ ਵੀ ਟੁੱਟੀਆਂ ਆ, ਕੋਈ ਖਾਸਾ ਵਧੀਆ ਨਹੀਂ ਹੈਗੀਆਂ, ਇਸ ਕਰਕੇ ਸਮਾਂ ਕਾਫੀ ਲੱਗ ਸਕਦਾ ਆ। ਤੇ ਦਿਨੇ ਜਾਇਆ ਕਰੋ ਮੇਰਾ ਭਰਾ। ਤੇ ਹੋਰ ਵੀ ਤੁਹਾਨੂੰ ਰਸਤੇ ਵਿੱਚ ਜੋ ਵੀ ਲੋਕੇਸ਼ਨ ਮਿਲਦੀ ਆ, ਜੋ ਵੀ ਸਾਨੂੰ ਜਾਣਕਾਰੀ ਮਿਲਦੀ ਆ, ਤੁਹਾਡੇ ਤੱਕ ਜ਼ਰੂਰ ਸਾਂਝੀ ਕਰਦੇ ਆ। ਤੇ ਵੀਡੀਓ ਨੂੰ ਲਾਜ਼ਮੀ ਦੇਖਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਕਿੱਦਾਂ ਦਾ ਸਫ਼ਰ ਚੱਲ ਰਿਹਾ ਸਾਡਾ।
ਜੂਝ ਮਰੋ ਜਬ ਆਪ ਗਿਆਨ ਨਿਦਾਨ ਬਣੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਹਾਂ।
ਜੀ ਮਿੱਤਰੋ, ਕਰਨ ਪ੍ਰਯਾਗ ਤੋਂ ਆਪਾਂ ਸੱਠ ਕਿਲੋਮੀਟਰ ਦੀ ਦੂਰੀ ਤੇ ਤੇ ਨੌ ਵਜੇ ਦਾ ਟਾਈਮ ਆ ਤੇ ਬਈ ਗੈਰਸੈਨ ਰਹਿ ਗਿਆ ਚੌਵੀ ਕਿਲੋਮੀਟਰ ਤੇ ਹਾਲੇ ਵੀ ਢਾਈ ਸੌ ਕਿਲੋਮੀਟਰ ਸਾਡਾ ਨਾਨਕ ਮੱਤਾ ਸਾਹਿਬ। ਤੇ ਭਾਈ ਤੁਸੀਂ ਦੇਖ ਸਕਦੇ ਆ ਕਿ ਇਹ ਰੋਡ ਬੜਾ ਸੁੰਨ ਸਮਾਨ ਰੋਡ, ਦੇਖੋ ਨਾ ਕੋਈ ਆਉਣਾ ਤੇ ਨਾ ਕੋਈ ਜਾਣਾ, ਠੀਕ ਹੈ ਜੀ। ਤੇ ਰਾਤ ਮੇਰਾ ਭਰਾ ਇਹ ਰੋਡ ਤੇ ਸਫ਼ਰ ਨਾ ਕਰਿਓ, ਬਿਲਕੁਲ ਜੰਗਲ ਏਰੀਆ ਤੁਸੀਂ ਵੇਖ ਸਕਦੇ ਹੋ ਅੱਗੇ ਪਿੱਛੇ। ਦੇਖੋ ਲੋਕੇਸ਼ਨ ਤੇ ਵੇਖਣ ਨੂੰ ਸੋਹਣੀ ਲੱਗਦੀ ਆ, ਪਰ ਡਰਾਵਣੀ ਵੀ ਕਾਫੀ ਆ। ਆ ਤੇ ਭਾਈ ਮੈਂ ਇਹੀ ਗੱਲ ਕਵਾਂਗਾ ਭਾਈ, ਜਦੋਂ ਵੀ ਆਉਂਦੇ ਹੋ ਇਸ ਰਸਤੇ ਤੇ ਦਿਨੇ ਚੱਲਿਆ ਕਰੋ, ਕਿਉਂਕਿ ਬਾਰਾਂ ਘੰਟਿਆਂ ਦਾ ਰਸਤਾ ਆ। ਜੇ ਛੇ ਵਜੇ ਚੱਲਦੇ ਹੋ ਤੇ ਛੇ ਵੱਜ ਜਾਣੇ ਤੁਹਾਨੂੰ ਜਾਂਦੇ ਆ, ਮੇਰੇ ਹਿਸਾਬ ਨਾਲ ਜ਼ਿਆਦਾ ਹੀ ਵੱਜਣੇ ਆ, ਕਿਉਂਕਿ ਰਸਤਾ ਵੀ ਇੱਦਾਂ ਦਾ ਹੀ ਆ, ਉੱਬੜ ਖਾਬੜ ਰਸਤਾ ਆ ਤੇ ਟਾਈਮ ਜ਼ਿਆਦਾ ਲੱਗ ਜਾਂਦਾ। ਤੇ ਜਦੋਂ ਵੀ ਆਉਂਦੇ ਆ ਥੋੜ੍ਹਾ ਟਾਈਮ ਨਾਲ ਤੁਰਿਓ, ਕਿਉਂਕਿ ਟਾਈਮ ਨਾਲ ਬੰਦਾ ਪਹੁੰਚ ਸਕਦਾ। ਜੰਗਲ ਏਰੀਆ, ਪਤਾ ਨਹੀਂ ਵੇਲੇ ਘੜੀ ਦਾ ਕੀ ਬਣ ਜਾਣਾ, ਹੈ ਨਾ। ਤੇ ਮੇਰਾ ਭਰਾ ਸੰਭਲ ਕੇ ਜਦੋਂ ਵੀ ਆਉਣਾ ਸੰਭਲ ਕੇ ਆਇਓ। ਤੇ ਰਸਤਾ ਤੇ ਤੁਹਾਡੇ ਸਾਹਮਣੇ ਹੀ ਆ, ਲੋਕੇਸ਼ਨ ਆ ਤੇ ਵੇਖਣ ਨੂੰ ਬਹੁਤ ਵਧੀਆ ਆ, ਪਰ ਹੈ ਡਰਾਉਣੀ ਆ। ਇਹ ਚੀਜ਼ਾਂ ਫੋਨਾਂ 'ਚ ਤੇ ਟੀਵੀਆਂ 'ਚ ਸੋਹਣੀਆਂ ਲੱਗਦੀਆਂ ਆ, ਤੇ ਰਿਐਲਿਟੀ ਵਿੱਚ ਸੱਚੀ ਦੱਸਾਂ ਤੇ ਬੰਦਾ ਅਟੈਕ ਹੋ ਜੇ ਇਹੋ ਜਿਹੇ ਰਸਤੇ, ਇੱਧਰ ਖਾਈ ਦੂਜੇ ਪਾਸੇ ਜੰਗਲ, ਪਤਾ ਨਹੀਂ ਕਦੋਂ ਕੀ ਕੁਝ ਹੋ ਜਾਣਾ ਆ, ਇਹ ਤੇ ਪ੍ਰਮਾਤਮਾ ਹੀ ਜਾਣਦਾ, ਹਨਾ। ਤੇ ਬਿੱਟੂ ਬਾਈ ਹੁਣੀ ਉਹ ਵੀ ਅੱਜ ਗੋਚਰ 'ਚ ਹੀ ਆ ਮੈਨੂੰ ਲੱਗਦਾ, ਫੋਨ ਤੇ ਗੱਲ ਵੀ ਨਹੀਂ ਹੋਈ, ਮੈਂ ਪੁੱਛਿਆ ਵੀ ਨਹੀਂ ਆ। ਮੈਂ ਕਿਹਾ ਹੋਰ ਥੋੜ੍ਹਾ ਸੌ ਕਿਲੋਮੀਟਰ ਦੂਰੀ ਤੇ ਜਾ ਕੇ ਫਿਰ ਮੈਂ ਗੱਲ ਕਰਦਾ ਬਿੱਟੂ ਬਾਈ ਹੁਣਾਂ ਨਾਲ, ਤੇ ਉਹਨਾਂ ਨੂੰ ਮਿਲ ਕੇ ਤੇ ਤੁਹਾਡੇ ਨਾਲ ਮਿਲਾਉਂਦੇ ਆ ਬਿੱਟੂ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ ਬਹਿ ਕੇ। ਬਾਈ ਖੂਬਸੂਰਤ ਵਾਦੀਆਂ ਦਾ ਆਨੰਦ ਮਾਣਦੇ ਹੋਏ ਆਪਾਂ ਇੱਕ ਸੌ ਦਸ ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਹੋਇਆਂ ਨੌ ਵੱਜ ਕੇ ਪੰਦਰਾਂ ਮਿੰਟ 'ਤੇ ਰੁਕੇ ਹਾਂ ਇਸ ਛੋਟੇ ਜਿਹੇ ਪਿੰਡ 'ਚ। ਅਤੇ ਇਸ ਛੋਟੇ ਜਿਹੇ ਪਿੰਡ ਦੀਆਂ ਛੋਟੀ ਜਿਹੀਆਂ ਪਹਾੜੀਆਂ ਅਤੇ ਛੋਟੇ ਜਿਹੇ ਘਰ ਅਤੇ ਛੋਟੇ ਜਿਹੇ ਲੋਕ ਅਤੇ ਵੱਡੇ ਵੱਡੇ ਛੋਟਾ ਇਹਨਾਂ ਦੇ ਦਿਲ। ਅਤੇ ਬਈ ਕੁਝ ਇੱਦਾਂ ਦਾ ਇਹਨਾਂ ਦਾ ਹੈਗਾ ਸਿਸਟਮ। ਉਹ ਬੀਬੀ ਡਈ ਆ, ਉਹ ਚਾਹ ਫੜ।
ਕਿਉਂਕਿ ਆਪਣੇ ਜਿੱਦਾਂ ਖੁੱਲ੍ਹੇ ਖੇਤਾਂ ਦਾ ਸਿਸਟਮ ਹੁੰਦਾ ਆ, ਇਹਨਾਂ ਦਾ ਹਿਸਾਬ ਤਾਂ ਕੁਝ ਇੱਦਾਂ ਦਾ ਆ, ਪਹਾੜਾਂ ਵਿੱਚੋਂ ਪਾਣੀ ਆਉਂਦਾ ਅਤੇ ਉਹੀ ਪੀਂਦੇ ਬਈ। ਇਹਨੂੰ ਕਹਿੰਦੇ ਆ ਨੇਚਰ, ਜੰਗਲਾਤੀ ਹਾਲਾਤ, ਚਾਰੇ ਪਾਸੇ ਜੰਗਲ, ਉੱਧਰ ਵੀ ਅਤੇ ਇੱਧਰ ਵੀ ਦੇਖ ਸਕਦੇ ਆ। ਅਤੇ ਚਾਹ ਪੀਣ ਲੱਗੇ ਸੀਗੇ, ਚਾਹ ਰੱਖੀ ਆ, ਕੱਪ ਹੀ ਬੜੇ ਵੱਡੇ ਆ ਸੁੱਖ ਨਾਲ, ਹੈ ਨਾ। ਅਤੇ ਚਾਹ ਪੀ ਕੇ ਫਿਰ ਨਿਕਲਦੇ ਆ ਇੱਥੋਂ, ਕਿਉਂਕਿ ਸਫ਼ਰ ਬੜਾ ਲੰਬਾ ਆ। ਉਹ ਕੋਈ। ਹਾਂਜੀ ਉਸਤਾਦ ਜੀ, ਸਮਾਂ ਹੋ ਗਿਆ ਸਾਡਾ ਪੌਣੇ ਗਿਆਰਾਂ ਦਾ ਅਤੇ ਅਸੀਂ ਆ ਪਿੰਡ 'ਚ ਆਏ ਹਾਂ ਅਤੇ ਪਹਾੜਾਂ ਦੀ ਖੇਤੀ ਦੇਖ ਸਕਦੇ ਹਾਂ ਸਾਡੇ ਸਾਹਮਣੇ। ਉਹ ਭੈਣ ਡਈ ਕੰਮ ਕਰਨ ਅਤੇ ਇੱਧਰ ਆ ਬੀਬੀ ਆਈ ਹੈ। ਇੱਦਾਂ ਦੀ ਖੇਤੀ ਆ ਪਹਾੜਾਂ ਵਿੱਚ। ਅਤੇ ਲੋਕੇਸ਼ਨ ਚੈੱਕ ਕਰੋ ਇੱਕ ਵਾਰੀ। ਅਤੇ ਇੱਧਰ ਮੈਨੂੰ ਲੱਗਦਾ ਮੰਦਰ ਹੈ ਇਹਨਾਂ ਦਾ। ਆਹ ਕੋਈ ਹਿਸਾਬ ਹੈ ਇਹਨਾਂ ਦਾ। ਇਹ ਇੰਨਾ ਕੁ ਥਾਂ ਪੱਧਰਾ ਆ ਅਤੇ ਬਾਕੀ ਆਹ ਪਿੰਡ ਆ। ਹਰ ਚੀਜ਼ ਲਾਉਂਦੇ ਇੱਥੇ। ਹੁਣ ਤਾਂ ਮੈਨੂੰ ਲੱਗਦਾ ਵੀ ਝੋਨਾ ਬੀਜ ਰਹੇ ਆ।
भाई कैसा लग रहा है यहाँ पहाड़ में?
हाँ आंटी, बहुत बढ़िया, बहुत बढ़िया। वो वही देख रहे हैं यहाँ का।
ओ, यहाँ गोड़ाई गोड़ाई करे है धान में, अच्छा लग रहा है ना?
जी।
मौसम भी अच्छा है।
मौसम भी एक नंबर है।
चलो ठीक है।
हाँ, तो आपका गांव बहुत खूबसूरत है।
हाँ, यही है हमारा गांव।
हाँ, सही में।
चलो।
हाँ, आप यहीं पे रहते हो ना?
हाँ, इसी गांव में रहते हैं।
सही है।
हाँ।
तो आपके खेत देख रहा था, कैसे पहाड़ों में कैसे खेत रहते हैं। हाँ।
बहुत अच्छी बात यहाँ की वीडियो बना के ले जाओ घर।
जी जी जी।
हाँ।
ਬਈ ਬੱਦਲ ਬਹੁਤ ਗਰਜਣ ਡਿਆ ਆ, ਇੱਥੋਂ ਨਿਕਲਣਾ ਚਾਹੀਦਾ ਆ। ਆਂਟੀ ਦੀ ਆ, ਵਧੀਆ ਲੱਗਦਾ ਜਦੋਂ ਆਪਣੇ ਪਿੰਡ ਨੂੰ ਕੋਈ ਚੰਗਾ ਕਵੇ ਤੇ ਹਨਾ। ਤੇ ਬਸ ਬੱਦਲ ਵੀ ਪਿੱਛੇ ਬੜਾ ਡਿਆ ਆ, ਪਤਾ ਨਹੀਂ ਕੀ ਬਣਨਾ। ਨਿਕਲ ਗਏ। ਰਾਤ ਦਾ ਕੋਈ ਸਟੇ ਹੈ ਨਹੀਂ ਆ, ਅੱਠ ਘੰਟੇ ਦਾ ਹੋਰ ਹੈ ਸਾਡਾ ਹੈਗਾ ਆ, ਅਸੀਂ ਅੱਠ ਘੰਟੇ ਹੋਰ ਚੱਲਣਾ ਹੈ ਅਤੇ ਫਿਰ ਪਹੁੰਚਾਂਗੇ ਕਿਤੇ ਗੁਰਦੁਆਰਾ ਰੀਠਾ ਸਾਹਿਬ। ਅਤੇ ਸਾਡਾ ਹਿਸਾਬ ਤਾਂ ਕੁਝ ਆਹ ਹੋਇਆ ਪਿਆ ਅਤੇ ਨਿਕਲਾਂਗੇ, ਜੰਗਲ ਏਰੀਆ ਸਾਰਾ ਹੀ, ਪਤਾ ਨਹੀਂ ਹੁਣ ਸਿਸਟਮ ਕੀ ਬਣਨਾ ਆ ਇਹ ਚੀਜ਼ ਨੂੰ ਵੀ ਲੈ ਕੇ। ਬਾਕੀ ਇਹ ਬਿੱਟੂ ਬਾਈ ਹੁਣੀ ਰਸਤੇ ਵੀ ਮਿਲਦੇ ਆ ਅਤੇ ਮਿਲਾਉਂਦੇ ਆ ਤੁਹਾਨੂੰ ਬਿੱਟੂ ਬਾਈ ਹੁਣਾਂ ਨਾਲ।
ਕਿੱਧਰ ਦਾ ਰਸਤਾ ਹੈ, ਦੱਸੋ ਜੀ। ਲੋਕੇਸ਼ਨ
ਭਾਈ ਰਾਮਪੁਰ ਸ਼ਾਰਟਕਟ ਰਸਤਾ ਲਿਆ ਆ ਤੇ ਰਸਤਾ ਵੀ ਕਾਫੀ ਖਤਰਨਾਕ ਆ। ਤੇ ਦੇਖ ਸਕਦੇ ਆ ਰਸਤਾ ਕਾਫੀ ਡਰਾਉਣਾ, ਨਾ ਕੋਈ ਆਉਣ ਦਾ ਨਾ ਕੋਈ ਜਾਣ ਡਿਆ ਆ। ਤੇ ਇਹ ਕਿਸੇ ਭਾਈ ਨੇ ਕਿਸੇ ਨੇ ਦੱਸਿਆ ਸੀਗਾ ਸ਼ਾਰਟਕਟ ਰਸਤਾ ਕਿ ਤੁਹਾਨੂੰ ਸ਼ਾਰਟਕਟ ਪੈ ਜਾਏਗਾ ਇਹਦੇ ਵਿੱਚ, ਨਹੀਂ ਤਾਂ ਕਹਿੰਦੇ ਸੀ ਨੌ ਵੱਜ ਜਾਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਪਹੁੰਚਦੇ ਪਹੁੰਚਦੇ। ਇਸ ਇਸ ਕਰਕੇ ਬਾਈ ਸ਼ਾਰਟਕਟ ਦੇ ਚੱਕਰ ਤੇ ਆ ਭੈੜਾ ਜਿਹਾ ਰਸਤਾ ਲੈ ਲਿਆ। ਤੇ ਰਸਤਾ ਤੁਸੀਂ ਦੇਖ ਸਕਦੇ ਆ, ਇਦਾਂ ਦਾ ਰਸਤਾ ਫਿਰ। भाई तीन बंदे साइकिल वाले जा रहे हैं ऊपर, तीन बंदे साइकिल वाले, बहुत दूर है। अच्छा उसके आगे कितनी दूर है यहाँ से? ਠੀਕ ਹੈ। ਹਾਂਜੀ ਬਾਈ ਜੀ, ਟਾਈਮ ਹੋ ਗਿਆ ਪੌਣੇ ਚਾਰ ਦਾ ਤੇ ਅਸੀਂ ਜੈਨਬ ਤੋਂ ਮਾਰਚੁੱਲੇ ਮਾਰਚੁੱਲੇ ਤੱਕ ਪਹੁੰਚੇ ਹਾਂ। ਰਸਤੇ ਵਿੱਚ ਪੈਂਤੀ ਕਿਲੋਮੀਟਰ ਦਾ ਫਾਸਲਾ ਕੱਢ ਕੇ ਤੇ ਇੱਥੇ ਬਾਈ ਹੁਣੀ ਰਸਤੇ ਵਿੱਚ ਮਿਲੇ ਸੀਗੇ, ਬਿੱਟੂ ਬਾਈ, ਦੱਸਣ ਦੀ ਲੋੜ ਨਹੀਂ ਬਾਈ, ਸਾਡਾ ਫੇਮਸ ਵੀਰ ਯੂਟਿਊਬਰ, ਤੇ ਨਿਸ਼ੂ ਬਾਈ ਤੇ ਹਰਪਾਲ ਬਾਈ। ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਹਿਣਾ ਇਹੀ ਹੈ ਵੀ ਜਿਹੜੇ ਰੋਡ 'ਤੇ ਆਪਾਂ ਬਾਈ ਜਾ ਰਹੇ ਹਾਂ ਹੈ ਨਾ, ਤੇ ਬੜਾ ਗੰਦਾ ਰੋਡ ਹੈ, ਇੱਦਾਂ ਦਾ ਆਫ ਰੋਡ ਹੈਗਾ, ਮੋਟਰਸਾਈਕਲ ਸਾਈਕਲ ਵਾਲਾ ਬਿਲਕੁਲ ਵੀ ਹੈ ਨਹੀਂ ਗਾ। ਤੇ ਤੁਸੀਂ ਬਾਈ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਕ ਫੋਨ 'ਤੇ ਹੈ ਨਾ ਇਸ ਰੋਡ 'ਤੇ ਸਾਡੇ ਮਗਰ ਹੀ ਆ ਗਏ ਅਤੇ ਸਾਡੇ ਵਾਸਤੇ ਜਿਹੜਾ ਖਾਣ ਪੀਣ ਲੈ ਕੇ ਆਏ, ਅਤੇ ਪਾਣੀ ਦੀ ਜਿਹੜਾ ਸਾਡੇ ਕੋਲ ਪਾਣੀ ਬਿਲਕੁਲ ਮੁੱਕ ਚੁੱਕਿਆ ਸੀਗਾ, ਤੁਸੀਂ ਸਾਡੇ ਵਾਸਤੇ ਪਾਣੀ ਲੈ ਕੇ ਆਏ।
ਉਹ ਨਹੀਂ ਬਾਈ, ਇੱਦਾਂ ਦੀ ਕਾਹਦੀ ਗੱਲ ਆ। ਤੇ ਹੁਣ ਬਾਈ ਤੁਸੀਂ ਇੰਨਾ ਔਖਾ ਰੋ ਰੋਡ ਕੱਢ ਕੇ, ਆਫ ਰੋਡ ਕੱਢ ਕੇ, ਤਾਂ ਹੁਣ ਕਿੱਧਰ ਨੂੰ ਤੁਹਾਡੀ ਤਿਆਰੀ ਹੈ, ਕਿੱਧਰ ਨੂੰ ਰਾਤ ਰੁਕਣਾ, ਕਿੱਥੇ ਰੁਕਣਾ ਤੁਸੀਂ?
ਕਿਹੜਾ ਪਿੰਡ ਆ ਨਿਸ਼ੂ ਜਿੱਥੇ ਆਪਾਂ ਮਰਚੂਲਾ?
ਅਸੀਂ ਮਰਚੂਲਾ।
ਆਪਾਂ ਉੱਥੇ ਜੀ ਪਹਾੜੀ ਸਟੇਸ਼ਨ ਹੈਗਾ, ਵਧੀਆ ਲੋਕੇਸ਼ਨ ਹੈਗੀਆਂ, ਉੱਥੇ ਅੱਜ ਦੀ ਰਾਤ ਰੁਕਾਂਗੇ। ਜ਼ਿਆਦਾ ਦੂਰ ਜਾਇਆ ਵੀ ਨਹੀਂ ਜਾਣਾ ਬਾਈ ਜਿਹੜੇ ਹਿਸਾਬ ਦਾ ਰੋਡ ਆ ਹਨਾ, ਤੇ ਹਜੇ ਕਾਫੀ ਆਪਣੀ ਬਾਟ ਪਈ ਹੈਗੀ ਤੇ ਚੜ੍ਹਾਈ ਆ ਜਾਂਦੀ ਹੈ, ਤੁਰ ਕੇ ਜਾਣਾ ਪੈਂਦਾ।
ਹਾਂਜੀ ਹਾਂਜੀ
ਅੱਜ ਦੀ ਰਾਤ ਆਪਾਂ ਉੱਥੇ ਹੀ ਰੁਕਾਂਗੇ ਤੇ ਗਾਂਹ ਆਪਾਂ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜਾ ਰਹੇ ਹਾਂਗੇ।
ਠੀਕ ਠੀਕ ਹੈ ਜੀ।
ਬਾਕੀ ਰੋਡ ਪਿੱਛੇ ਸਾਰਾ ਹੀ ਸੋਹਣਾ ਰੋਡ ਆਇਆਗਾ।
ਹਾਂਜੀ,
ਆਹ ਅਠੱਤੀ ਕਿਲੋਮੀਟਰ ਰੋਡ ਆ ਜਿਹੜਾ ਥੋੜ੍ਹਾ ਜਿਹਾ ਗੜਬੜੀ ਹੋ ਗਈ ਇਹਦੇ 'ਚ, ਬਾਕੀ ਸ਼ਾਰਟਕੱਟ ਕਾਫੀ ਪਿਆ ਇਹਦੇ 'ਚ ਤੇ ਪਰ ਤਕਲੀਫ ਵੀ ਹੈਗੀ, ਸਾਰੀਆਂ ਗੱਲਾਂ ਬਾਤਾਂ ਹੀ ਆ ਬਾਈ।
ਸਹੀ ਹੈ, ਸਹੀ ਹੈ। ਹਾਂਜੀ, ਹਾਂ, ਇਹ ਤਾਂ ਹੈ ਹੀ ਆ ਬਾਈ। ਤੁਸੀਂ ਦੇਖ ਸਕਦੇ ਆ ਕਿੱਦਾਂ ਆਫ ਰੋਡ ਹੈਗਾ ਆ, ਬਹੁਤ ਗੰਦਾ ਆ, ਬਟ ਮੋਟਰਸਾਈਕਲ ਵਾਸਤੇ ਸਹੀ ਆ, ਸਾਈਕਲਾਂ ਵਾਸਤੇ ਕਾਫੀ ਤੰਗ ਆ, ਕਿਉਂਕਿ ਇਹੋ ਜਿਹੀ ਜਗ੍ਹਾ, ਲੁੱਗਾ ਜਿਹਾ ਪਾਸਾ ਆ, ਜੰਗਲ ਏਰੀਆ ਬਾਈ, ਫੈਮਿਲੀ ਵਾਸਤੇ ਤੇ ਬਿਲਕੁਲ ਵੀ ਨਹੀਂ ਆ। ਜੇ ਆਪਾਂ ਸ਼ਾਰਟਕਟ ਦੀ ਗੱਲ ਕਰੀਏ ਤਾਂ ਬਾਈਕ 'ਤੇ ਆਪਾਂ ਜਾ ਸਕਦੇ ਹਾਂ ਅਤੇ ਸਾਈਕਲਾਂ 'ਤੇ ਬਾਈ ਮੈਂ ਕਹਿੰਦਾ ਧੰਨ ਆ ਬਾਈ ਤੁਸੀਂ ਜਿਹੜੇ ਸਾਈਕਲ ਚੱਕੀ ਫਿਰਦੇ ਇਹੋ ਜਿਹੇ ਪਹਾੜਾਂ ਵਿੱਚ। ਅਤੇ ਹਰਪਾਲ ਬਾਈ ਤੇ ਮੈਂ ਜਦੋਂ ਆਇਆ ਸੀਗਾ ਪਸੀਨੋ ਪਸੀਨੇ ਹੋਇਆ ਪਿਆ ਪਤੰਦਰ ਹੈ। ਐ ਕੋਈ ਗੱਲ ਨਹੀਂ, ਬਟ ਨਿਸ਼ੂ ਬਾਈ ਨੂੰ ਵੀ ਨਾਲ ਲਿਆ ਕਰੋ, ਨਿਸ਼ੂ ਬਾਈ ਤੇ ਵਿਚਾਰਾ ਪਿੱਛੇ ਰੱਖ ਛੱਡਦੇ ਆ ਤੁਸੀਂ ਯਾਰ।
ਆ ਲਓ ਜੀ।
ਨਹੀਂ, ਉਹ ਮੈਂ ਪਿੱਛੇ ਸਪੀਕਰ 'ਤੇ ਗਾਣੇ ਲਾਈ ਜਾਂਦਾ ਸੀਗਾ, ਤਾਂ ਮੈਂ ਰਹਿ ਗਿਆ ਸੀਗਾ ਪਿੱਛੇ ਜੀ, ਨਹੀਂ ਤਾਂ ਮੈਂ ਨਾਲ ਹੀ ਰਹਿੰਦਾ ਇਹਨਾਂ ਦੇ ਜੀ।
ਠੀਕ ਠੀਕ ਹੈ ਜੀ।
ਪੂਰਾ ਆਪਾਂ ਤਾਂ ਖਿੱਚ ਕੇ ਰੱਖੀਦੇ ਜੀ ਕੰਮ।
ਨਹੀਂ ਸਹੀ ਹੈ ਬਾਈ, ਜਿੱਦਾਂ ਹੁਣ ਪਹਾੜੀ ਏਰੀਆ ਚੱਲਦਾ ਪਿਆ ਬਾਈ, ਕਿਉਂਕਿ ਜਾਨਵਰ ਦਾ ਪਤਾ ਨਹੀਂ ਕਿਹੜੇ ਵੇਲੇ ਆਏ, ਤੇ ਮੈਂ ਦੇਖ ਕੇ ਮੈਂ ਕਿਹਾ ਬਾਈ ਤੇ ਦੋ ਜਣੇ ਅੱਗੇ ਜਾਈ ਜਾਂਦੇ ਆ, ਇੱਕ ਜਣਾ ਪਿੱਛੇ ਜਾਈ ਜਾਂਦਾ, ਬਟ ਨਾ ਹੁਣ ਆ ਆਪਾਂ ਹੁਣ ਨਵੇਂ ਨਵੇਂ ਆ, ਸਾਡੇ ਦਿਲ 'ਚ ਨਾ ਡਰ ਜਿਹਾ ਹੁੰਦਾ ਕੋਈ ਚੀਜ਼ ਨਾ ਆ ਜੇ ਹਨਾ, ਕੋਈ ਜਾਨਵਰ ਨਾ ਆ ਜੇ, ਬਟ
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਉਹੀ ਮੈਂ ਕਹਿੰਦਾ ਸੀ ਇੱਥੇ, ਮੈਂ ਪਿੱਛੇ ਦੱਸਦਾ ਵੀ ਸੀਗਾ ਕਿ ਇਹ ਕੋਈ ਵੀ ਜਾਨਵਰ ਇੱਥੇ ਘਾਤ ਲਈ ਬੈਠਾ ਹੋ ਸਕਦਾ, ਕਿਉਂਕਿ ਜਨ ਜੰਗਲੀ ਜਾਨਵਰਾਂ ਦੀ ਇੱਥੇ ਕਮੀ ਹੈ ਅਤੇ ਉਹਦੇ ਚੱਕਰ ਦੇ ਵਿੱਚ ਕਈ ਜਾਨਵਰ ਆਦਮਖੋਰ ਹੋ ਜਾਂਦੇ ਆ।
ਹਾਂਜੀ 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 ਹਾਂਜੀ
ਆਦਮਖੋਰ ਹੋਣ ਤੋਂ ਬਾਅਦ ਕੀ ਹੈ ਬਾਈ, ਉਹ ਕਿਸੇ 'ਤੇ ਵੀ ਹਮਲਾ ਕਰ ਦੇਣ, ਕੁਛ ਵੀ ਨਹੀਂ ਪਤਾ। ਵੈਸੇ ਇਨਸਾਨੀ 'ਤੇ ਤਾਂ ਕਰਦੇ ਹੀ ਕਰਦੇ ਆ ਜੀ।
ਹਾਂਜੀ ਹਾਂਜੀ ਹਾਂਜੀ
ਅਤੇ ਫਿਰ ਇਹ ਇਹੋ ਜਿਹੇ ਰਾਹਾਂ ਨੂੰ ਅਵੋਇਡ ਕਰੋ ਬਾਈ, ਇਹ ਸਾਡੀ ਗਲਤੀ ਹੈ, ਅਸੀਂ ਕਬੂਲ ਕਰਦੇ ਹਾਂ ਬਾਈ। ਇਹ ਹੁਣ ਅਸੀਂ ਥੋੜ੍ਹਾ ਲੰਬਾ ਰਾਹ ਫੜ ਲੈਂਦੇ, ਪਰ ਇਹੋ ਜਿਹਾ ਰਾਹ ਆਪਾਂ ਨਾ ਫੜਦੇ। ਇਹ ਸਾਨੂੰ ਪਿੱਛੇ ਕਿਸੇ ਨੇ ਦੱਸਤਾ ਸੀਗਾ ਤਾਂ ਜੀ।
ਹਾਂ ਉਹ ਹਾਂ ਉਹ ਉਹੀ ਗੱਲ ਆ ਕਿ ਕਿਸੇ ਬਾਈ ਨੇ ਇਹ ਰਾਹ ਦੱਸਤਾ, ਇਹ ਨਹੀਂ ਦੱਸਿਆ ਕਿ ਬਾਈ ਆਫ ਰੋਡਿੰਗ ਆਏਗਾ ਕਿ ਜੰਗਲ ਏਰੀਆ ਹਨਾ।
ਹਾਂ, ਨਹੀਂ ਉਹ ਬਾਈ ਨੇ ਦੱਸਿਆ ਸੀਗਾ ਕੱਚਾ ਰਾਹ ਹੈਗਾ, ਪਰ ਉਹਨੇ ਐ ਨਹੀਂ ਕਿਹਾ ਸੀਗਾ ਰਾਹ ਦੇ ਵਿੱਚ ਤੁਹਾਨੂੰ ਕੁਛ ਵੀ ਨਹੀਂ
ਹਾਂਜੀ
ਕੁਛ ਨਹੀਂ ਲੱਭਣਾ।
ਲੱਭਣਾ, ਇਹੋ ਜਿਹੀ ਕੋਈ ਚੀਜ਼ ਪਾਣੀ ਤੱਕ ਨਹੀਂ ਤੁਹਾਨੂੰ ਲੱਭਣਾ।
ਹਾਂ
ਅਤੇ ਫਿਰ ਉਹਦੇ ਚੱਕਰ 'ਚ ਅਸੀਂ ਮਤਲਬ ਥੋੜ੍ਹਾ ਜਿਹਾ ਘੋਲ ਕਰ ਗਏ।
ਹਾਂ ਤੇ ਜਿੱਦਾਂ ਕੋਈ ਭਾਈ ਤੁਹਾਡੇ ਮਗਰ ਆਉਂਦਾ, ਮੰਨ ਲਓ ਇਹ ਉਹ ਰੋਡ ਫੜਦਾ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ ਕਿ ਇਹੋ ਜਿਹਾ ਰੋਡ ਤੁਹਾਨੂੰ ਸ਼ਾਰਟਕਟ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਹਾਂਜੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੱਥੇ ਖੜ੍ਹੇ ਹੋ ਸਰ, ਤੁਸੀਂ ਇੰਨੇ ਚਿਰ ਖੜ੍ਹੇ ਹੋ ਗਏ ਹੋ ਅਤੇ ਆਪਾਂ ਨੂੰ ਕੋਈ ਗੱਡੀ ਦਿਸੀ ਇੱਥੇ?
ਹਾਂਜੀ।
ਦੇਖੋ।
ਇਹ ਗੱਡੀ ਕੀ ਕੋਈ ਬੰਦਾ ਨਾ ਬੰਦੇ ਦੀ ਜਾਤ ਲੱਭ ਰਹੀ ਹੈ ਬਾਈ, ਆਪਾਂ ਪੰਜੇ ਹੀ ਆ ਉਦੋਂ ਦੇ ਗੱਲ ਕਰੀ ਜਾਂਦੇ ਆ, ਛੇਵਾਂ ਤੇ ਛੇਵਾਂ ਤੇ ਕੋਈ ਮੈਨੂੰ ਜਾਨਵਰ ਵੀ ਨਹੀਂ ਲੱਭਾ।
ਹਾਂਜੀ, ਅਸੀਂ ਇਕੱਲੇ ਹੀ ਗੱਲ ਕਰੀ ਜਾਂਦੇ ਹਾਂ ਅਤੇ ਬਸ ਇਹ ਆਪਾਂ ਨੂੰ ਇੱਥੇ ਇਹੀ ਮੈਸੇਜ ਮਿਲਦਾ ਜੀ ਕਿ ਇਹ ਰਾਹ ਤਾਂ ਜਮਾਂ ਫੜੋ ਹੀ ਨਾ ਜੀ।
ਹਾਂ ਫੜੋ ਨਾ
ਇਹ ਤਾਂ ਜੀ ਆਪਾਂ ਫ ਅਗਰ ਫੜਨਾ ਤਾਂ ਉਹ ਬੰਦੇ ਫੜ ਲੈਣ ਜਿੰਨਾ ਕੋਲ ਸਪੋਰਟਸ ਬਾਈਕਾਂ ਹੈਗੀਆਂ, ਸਪੋਰਟਸ ਥੋੜ੍ਹੀ ਕਹਿ ਰਿਹਾ ਸੋਰੀ, ਆਫ ਰੋਡ ਬਾਈਕਾਂ ਹਿਮਾਲਿਅਨ ਵਗੈਰਾ ਹੋ ਗਈ, ਐਕਸਪਲਸ ਵਗੈਰਾ ਹੋ ਗਈ ਜਾਂ ਹੋਰ ਮਹਿੰਗੀਆਂ ਐਡਵੈਂਚਰ ਬਾਈਕਾਂ ਹੋ ਗਈਆਂ, ਉਹ ਇਹ ਰਾਹ ਇੱਕ ਐਡਵੈਂਚਰ ਦੇ ਤੌਰ 'ਤੇ ਲੈ ਸਕਦੇ ਆ। ਨਹੀਂ ਤਾਂ ਬਾਈ ਇਹ ਰਾਹ ਸਾਈਕਲਾਂ ਵਾਲਾ ਹੈ ਨਹੀਂ। ਸਾਡਾ ਸਾਈਕਲ ਦੇਖੋ, ਟਾਇਰ ਜੇ ਪੈਂਚਰ ਹੋ ਜੇ ਤਾਂ ਫਿਰ ਕਿਸੇ ਟਾਈਮ ਵੀ ਸਾਨੂੰ ਦਿੱਕਤ ਆ ਸਕਦੀ ਬਾਈ।
ਆ ਸਕਦੀ ਆ, ਸਹੀ ਗੱਲ ਆ।
ਤੇ ਬਾਕੀ ਬਾਈ ਹੋਣੀ ਮਿਲੇ ਆ, ਵਧੀਆ ਲੱਗਾ। ਤੇ ਬਿੱਟੂ ਬਾਈ ਨੂੰ ਤਾਂ ਸਾਰੇ ਜਾਣਦੇ ਆ, ਨਿਸ਼ੂ ਬਾਈ ਨੂੰ ਵੀ ਜਾਣਦੇ ਆ, ਤੇ ਹੁਣ ਹਰਪਾਲ ਬਾਈ ਨੂੰ ਵੀ ਤੇ ਸਾਰੇ ਜਾਣਦੇ ਹੀ ਆ, ਕਿਉਂਕਿ ਜਿਵੇਂ ਦੇ ਬਰਾੜ ਬਾਈ ਨਾਲ ਬਿੱਟੂ ਬਾਈ ਮਿਲਿਆ, ਨਿਸ਼ੂ ਬਾਈ ਮਿਲਿਆ, ਤੇ ਹੁਣ ਹਰਪਾਲ ਬਾਈ ਮਿਲ ਗਿਆ। ਹਰਪਾਲ ਬਾਈ, ਤੁਹਾਡੇ ਨਾਲ ਗੱਲਾਂ ਕਰਨਾ ਚਾਹਾਂਗੇ ਜੇ ਤੁਸੀਂ ਸਮਾਂ ਦਵੋਗੇ ਤਾਂ।
ਜ਼ਰੂਰ ਜੀ ਜ਼ਰੂਰ, ਗੱਲਾਂ ਕਰਨ ਵਾਸਤੇ ਆਏ ਆਪਾਂ ਜੀ, ਗੱਲਾਂ ਕਰਨ ਵਾਸਤੇ ਮਿਲੇ ਆਪਾਂ ਜੀ।
ਹਾਂਜੀ, ਜ਼ਰੂਰ ਜ਼ਰੂਰ ਬਾਈ। ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ, ਜਿਹੜੇ ਵੀ ਬਲੌਗ ਦੇਖ ਰਹੇ, ਵੀਡੀਓ ਦੇਖ ਰਹੇ ਆ ਸਾਡੀ ਜਾਂ ਬਾਈ ਦੀ ਵੀਡੀਓ ਦੇਖ ਰਹੇ ਆ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਪਹਿਲਾਂ ਤਾਂ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਵੀ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੁੰਦਾ ਗਾ।
ਸਹੀ ਗੱਲ ਹੈ ਜੀ।
ਦੇਖੋ, ਅਸੀਂ ਆ ਰਹੇ ਸੀਗੇ ਇਸ ਰਾਹ 'ਤੇ, ਨਾ ਸਾਨੂੰ ਪਾਣੀ ਤੱਕ ਨਹੀਂ ਮਿਲਿਆ ਸੀਗਾ। ਬਾਕੀ ਤੁਸੀਂ ਸਾਡੇ ਪਿੱਛੇ ਆਏ, ਤੁਸੀਂ ਸਾਡੇ ਵਾਸਤੇ ਖਾਣਾ ਪੀਣਾ ਵੀ ਲੈ ਕੇ ਆਏ ਹੋ ਜੀ।
ਬਾਈ ਆਪਾਂ ਨਹੀਂ ਲੈਂਦਾ ਇਹ, ਇਹੋ ਜਿਹੀ ਗੱਲ ਹੀ ਨਹੀਂ ਕਰੀਦੀ, ਕਿਉਂਕਿ ਇਹ ਤਾਂ ਤੁਸੀਂ ਆਪਣਾ,
ਨਹੀਂ ਨਹੀਂ
ਨਹੀਂ, ਇੱਕ ਆਪਾਂ
ਨਹੀਂ ਨਹੀਂ
ਹਰ ਬੰਦਾ ਆਪਣਾ
ਗ੍ਰੈਟੀਟਿਊਡ ਫੀਲ ਕਰ ਰਹੇ ਹਾਂ ਜੀ,
ਹਾਂ
ਕਰਮ ਖਾਂਦਾ ਬਾਈ।
ਗ੍ਰੈਟੀਟਿਊਡ ਹੈ ਜੀ ਸਾਡੇ ਵੱਲੋਂ।
ਹਾਂ, ਹਰ ਬੰਦਾ ਆਪਣਾ ਕਰਮ ਖਾਂਦਾ, ਕੋਈ ਨਹੀਂ ਕਿਸੇ ਵਾਸਤੇ ਕਰਦਾ, ਠੀਕ ਆ।
ਜੀ ਜੀ
ਅੱਜ ਕੱਲ੍ਹ ਆਪਣਾ ਧੀ ਪੁੱਤ ਆਪਣੇ ਮਾਂ ਪਿਓ ਨੂੰ ਪੁੱਛਦਾ, ਠੀਕ ਹੈ ਨਹੀਂ ਪੁੱਛਦਾ।
ਹਾਂਜੀ ਹਾਂਜੀ ਉਹ ਤਾਂ ਜੀ ਉਹ ਤਾਂ ਹੈ
ਇਹ ਇਹ ਹੈ ਕਿ ਬਾਈ ਕੋਈ ਆਪਣਾ ਕਰਮ ਖਾਂਦਾ, ਕਿਸੇ ਦਾ ਨਹੀਂ ਕੋਈ ਖਾਂਦਾ। ਮੈਂ ਤੇ ਇਹ ਗੱਲ ਮੰਨਦਾ, ਠੀਕ ਹੈ ਨਾ?
ਜੀ। ਬਾਕੀ ਆਪਾਂ ਤਾਂ ਮੰਨਣਾ ਹੀ ਹੈ, ਕਿਉਂਕਿ ਨਹੀਂ ਭੁੱਖੇ ਨੂੰ ਥੋੜ੍ਹੇ ਮੋਟਾ ਸੈੱਟ ਹੋਇਆ ਫਿਰ ਢਿੱਡ ਥੋੜ੍ਹਾ ਮੋਟਾ, ਆਪਾਂ ਤਾਂ ਮੰਨਣਾ ਹੀ ਹੈ ਜੀ।
ਸਹੀ ਆ। ਹਾਂਜੀ ਹਾਂਜੀ ਹਾਂਜੀ। ਹਾਂ, ਤੇ ਬਾਈ ਮੈਂ ਮੈਂ ਕਹਿੰਦਾ ਕਿ ਧੰਨ ਆ ਤੁਸੀਂ ਤਿੰਨੇ ਯਾਰ, ਆਫ ਰੋਡਿੰਗ ਕਰ ਰਹੇ ਆ। ਆਫ ਰੋਡਿੰਗ ਵੀ ਇਹੋ ਜਿਹੀ ਆ ਕਿ ਜੇ ਨਾ ਇੱਥੇ ਬੰਦਾ ਨਾ ਬੰਦੇ ਦੀ ਜਾਤ ਯਾਰ। ਮੈਂ ਅਸੀਂ ਤਾਂ ਖੁਦ ਇਹ ਰਾਹ ਵੇਖ ਕੇ ਡਰ ਗਏ ਆ ਦੋਨੇ ਜਾਣੇ, ਸਹੀ ਗੱਲ ਦੱਸਾਂ ਤਾਂ। ਇਹ ਤਾਂ ਮੈਨੂੰ ਕਹਿਣ ਲੱਗੇ ਸੀ ਕਿ ਬਈ ਮੁੜ ਚੱਲੀਏ ਯਾਰ, ਮੁੜ ਚੱਲੀਏ। ਨਹੀਂ, ਮੈਂ ਕਿਹਾ ਮੁੰਡੇ ਅੱਗੇ ਗਏ, ਮੈਂ ਸਾਈਕਲਾਂ ਦੇ ਟਾਇਰ ਦੇਖੇ, ਮੈਂ ਕਿਹਾ ਮੁੰਡੇ ਅੱਗੇ ਗਏ ਆ ਬਾਈ, ਉਹ ਇੱਥੇ ਨਾ ਕੋਈ ਪਾਣੀ ਮਿਲ ਰਿਹਾ ਤੇ ਨਾ ਕੋਈ ਖਾਣ ਨੂੰ। ਮੈਂ ਮਰਦੇ ਪਏ ਹੋਣੇ ਆ, ਹੁਣ ਜਾਣਾ ਉਧਰ।
ਆ ਬਾਕੀ ਮੈਂ ਇੱਕ ਗੱਲ ਇੱਕ ਤੁਹਾਨੂੰ ਹੋਰ ਵੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਬਾਹਰ ਸਫ਼ਰ ਕਰੋ, ਪਹਿਲੀ ਗੱਲ ਤਾਂ ਜਾਂ ਆਪਦਾ ਮੈਪ 'ਤੇ ਦੇਖੋ ਅਤੇ ਜਾਂ ਆਪਣਾ ਕੋਈ ਜੇ ਵੀ ਆਪਣੇ ਨਾਲ ਦਾ ਭਰਾ ਕੋਈ ਹੋਵੇ, ਨੇਚਰ ਦੇਖ ਕੇ ਬੰਦੇ ਨੂੰ ਪੁੱਛੋ ਵੀ ਕੋਈ ਵੀ ਕਿਹੜਾ ਰਾਹ ਆਪਾਂ ਨੂੰ ਸਹੀ ਪਏਗਾ।
ਹਾਂਜੀ। ਹੂੰ ਹੂੰ ਹਾਂ, ਕਿੱਦਾਂ ਦਾ? ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਇਹ ਰਾਹ ਦੱਸਿਆ ਸੀਗਾ, ਕਹਿੰਦੇ ਵੀ ਜਿਵੇਂ ਤੁਸੀਂ ਪਿੱਛੋਂ ਰਾਹ ਆਏ ਹੋ, ਥੋੜ੍ਹਾ ਮੋਟਾ ਕੱਚਾ ਹੋਏਗਾ ਕਹਿੰਦਾ, ਬਾਕੀ ਠੀਕ ਹੈ ਕਹਿੰਦਾ ਰਾਹ।
ਸਹੀ ਹੈ, ਸਹੀ ਹੈ।
ਪਰ ਇਹ ਥੋੜ੍ਹਾ ਮੋਟਾ ਕੱਚਾ ਨਹੀਂ ਹੈ, ਇਹ ਜ਼ਿਆਦਾ ਹੀ ਕੱਚਾ ਹੈਗਾ,
ਇਹ ਤਾਂ ਟੋਟਲੀ ਸਾਰਾ ਹੀ ਆ ਹਨਾ।
ਟੋਟਲੀ ਸਾਰਾ ਹੀ ਕੱਚਾ ਆ।
ਹਾਂਜੀ ਹਾਂ।
ਬਾਕੀ ਤੁਸੀਂ ਆਪ ਥੋੜ੍ਹਾ ਮੋਟਾ ਆਪ ਹੀ ਸਰਚ ਕਰਕੇ ਦੇਖਿਆ ਕਰੋ
ਐਂ ਲੱਗਦਾ ਜਿੱਦਾਂ ਸੁੱਕੀ ਨਹਿਰ ਤੇ ਸਾਈਕਲ ਚਲਾਈ ਜਾਂਦੇ ਆ।
ਤੇ ਰਸਤਾ ਵੀ ਇਦਾਂ ਦਾ ਕਿ ਇਕੱਲਾ ਬੰਦਾ ਨਹੀਂ ਇਹ ਰਸਤਾ ਕੱਢ ਸਕਦਾ।
ਜੀ। ਬਾਕੀ ਥੋੜ੍ਹਾ ਮੋਟਾ ਤਿੰਨ ਜਣੇ ਹੈਗੇ, ਚੱਲ ਗੱਲਾਂ ਬਾਤਾਂ 'ਚ ਪਤਾ ਨਹੀਂ ਲੱਗਦਾ ਕੁਛ ਵੀ ਇਕੱਲੇ ਬੰਦੇ ਵਾਲਾ ਤਾਂ ਰਾਹ ਹੈ ਨਹੀਂ ਗਾ, ਭਾਵੇਂ ਮੋਟਰਸਾਈਕਲ 'ਤੇ
ਹਾਂ, ਚੰਗਾ ਭਲਾ ਬੰਦਾ ਡਰ ਜਾਂਦਾ। ਗੱਲਾਂ ਬਾਤਾਂ। ਹਾਂਜੀ ਹਾਂਜੀ ਹਾਂਜੀ।
ਗਾਣੇ ਗੁਣੇ ਲਾ ਲੈਂਦੇ ਆ, ਥੋੜ੍ਹੀ ਵਾਟ ਨਿਬੜ ਜਾਂਦੀ ਹੈ, ਥੋੜ੍ਹਾ
ਇਕੱਲਾ ਬੰਦਾ ਆ ਜਾਏ।
ਹਾਂ ਹਾਂ, ਉਹੀ ਹੈ ਕਿ ਕੰਨੀ ਆਵਾਜ਼ ਪੈਂਦੀ ਰਹੇ, ਕੋਈ ਜਾਨਵਰ ਵੀ ਸੁਣਦਾ ਹੋਏ ਨਾ, ਉਹ ਫਿਰ ਭੱਜ ਜਾਂਦਾ ਆਵਾਜ਼ ਸੁਣਨ ਨਾਲ।
ਮੋਟੀਵੇਸ਼ਨ ਮਿਲ ਜਾਂਦਾ ਜੀ। ਹੂੰ ਭੱਜ ਜਾਂਦੇ ਆ। ਹਾਂਜੀ,
ਹਾਂ, ਫਰਕ ਪੈਂਦਾ ਬਈ ਇਹ। ਤੇ ਬਾਈ ਮਿਲੇ ਆ, ਬਾਈਆਂ ਨੂੰ ਤੁਸੀਂ ਜਾਣਦੇ ਆ, ਕਹਿਣ ਦੀ ਕੋਈ ਲੋੜ ਨਹੀਂ ਆ। ਤੇ ਬੜਾ ਵਧੀਆ ਲੱਗਾ ਬਾਈਆਂ ਨੂੰ ਮਿਲ ਕੇ। ਤੇ ਇਦਾਂ ਹੀ ਸਾਰੇ ਜਾਣੇ ਬਾਈ ਪਿਆਰ ਦਿੰਦੇ ਰਿਹਾ ਕਰੋ, ਕਿ ਮੈਂ ਕਹਿੰਦਾ ਕਿ ਬਾਈਆਂ ਦਾ ਨੇਚਰ ਐਡਾ ਵਧੀਆ, ਭਰਾਵਾਂ ਨੂੰ ਵੀ ਵੱਧ ਕੇ ਯਾਰ ਕਰਦੇ ਆ ਯਾਰ। ਜਿੱਦਾਂ ਵਲੋਗ ਵਿੱਚ ਲੱਭਦੇ ਆ ਸਿੰਪਲ ਤੇ ਸਾ ਸਾਦਗੀ ਆ ਨਾ, ਉੱਦਾਂ ਹੀ ਰਿਐਲਿਟੀ ਆ ਬਾਈ। ਇਹ ਦੋ ਵਾਰੀ ਮਿਲਿਆ ਬਾਈ ਨੂੰ, ਬਾਈ ਬਿਲਕੁਲ ਨਹੀਂ ਮਹਿਸੂਸ ਹੋਇਆ ਬਾਈ ਕਿ ਮੈਂ ਕਿਸੇ ਵਲੋਗਰ ਨੂੰ ਮਿਲ ਰਿਹਾ ਜਾਂ ਕੋਈ ਉੱਪਰ ਪਰਸਨ ਨੂੰ ਮਿਲ ਰਿਹਾ ਯਾਰ, ਭਰਾਵਾਂ ਵਾਂਗੂ ਟਰੀਟ ਕਰਦੇ ਯਾਰ। ਵਧੀਆ ਲੱਗਾ ਬਾਈ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਯਾਰ।
ਬਾਈ ਜੀ ਤੁਹਾਡੇ ਨਾਲ ਹੀ ਵਧੀਆ ਲੱਗਿਆ ਗੱਲ ਕਰਕੇ।
ਬਹੁਤ ਵਧੀਆ। ਤੁਹਾਡੇ ਨਾਲ ਵੀ ਗੱਲਾਂ ਕਰਕੇ ਨਜ਼ਾਰਾ ਹੀ ਆ ਗਿਆ ਆਪਣਾ, ਐਂ ਲੱਗਦਾ ਜਿੱਦਾਂ ਵੱਡੇ ਭਰਾ ਨਾਲ ਗੱਲ ਕਰ ਰਹੇ ਹਾਂ ਜੀ।
ਚਲੋ ਬਾਈ, ਇਹ ਤੁਹਾਡਾ ਬੜਾਪਣ ਹੈ ਕਿ ਜਿਹੜਾ ਇੰਨਾ ਪਿਆਰ ਦਿੰਦੇ ਆ ਤੁਸੀਂ ਹੈਂ। ਤੇ ਗਾਂਹ ਪਾਤਸ਼ਾਹ ਨੇ ਕਿਰਪਾ ਰਹਿਮਤ ਕੀਤੀ ਤੇ ਆਪਾਂ ਨਾਨਕ ਮਤੇ ਰੀਠਾ ਸਾਹਿਬ ਮਿਲਦੇ ਆ।
ਬਿਲਕੁਲ ਜੀ,
ਹਾਂਜੀ ਹਾਂਜੀ ਜ਼ਰੂਰ ਮਿਲਾਂਗੇ ਜੀ।
ਤੇ ਚਲੋ ਕੋਈ ਨਹੀਂ, ਸਬਰ ਕਰਦੇ ਜਿੱਥੋਂ ਤੱਕ ਪਾਤਸ਼ਾਹ ਨੇ।
ਅਸੀਂ ਵੀ ਖਿੱਚ ਕੇ ਲਿਆਉਂਦੇ ਹਾਂ ਜੀ ਹੁਣ ਸਾਈਕਲ।
ਹਾਂਜੀ,
ਮੈਂ ਕਿਹਾ ਅਸੀਂ ਵੀ ਖਿੱਚ ਕੇ ਲਿਆਉਂਦੇ ਹਾਂ, ਤੁਹਾਨੂੰ ਮਿਲਾਂਗੇ ਜ਼ਰੂਰ ਜੀ।
ਬਸ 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 ਬਾਈ, ਠੀਕ ਆ ਬਾਈ। ਤੇ ਤੇ ਸਾਰੇ ਜਾਣੇ ਮੇਰੇ ਭਰਾ ਦੇਖ ਲਓ ਬਾਈ ਕਿਹੜੀ ਆਫ ਰਾਈਡ ਆਫ ਰੋਡਿੰਗ ਕਰਨ ਦੇ ਆ ਭਰਾ।
ਠੀਕ ਹੈ ਜੀ,
ਤੇ ਮੈਂ ਤਾਂ ਕਹਿੰਦਾ ਕਿ ਬਈ ਧੰਨ ਆ ਜਿੱਦਾਂ ਸਾਈਕਲ ਚੱਕੀ ਫਿਰਦੇ ਆ ਪਤੰਦਰ, ਤੇ ਸਾਈਕਲ ਵੀ ਕਿਹੜਾ, ਉਹ ਵੀ ਦੇਸੀ ਬਾਈ, ਹੈਂ ਬੰਦੇ ਵੀ ਦੇਸੀ ਆ ਤੇ ਸਾਈਕਲ ਵੀ ਦੇਸੀ ਆ। ਹੈਂ ਤੇ ਤੁਸੀਂ ਦੇਖ ਸਕਦੇ ਆ, ਲੋਕੇਸ਼ਨ ਦੇਖ ਸਕਦੇ ਹੋ ਇੱਥੋਂ ਦੀ ਕਿੱਦਾਂ ਆਫ ਰੋਡਿੰਗ, ਬਹੁਤ ਗੰਦੀ ਆਫ ਰੋਡਿੰਗ ਇਹਨੂੰ ਕਹਿ ਸਕਦੇ ਆ ਬਾਈ, ਜੰਗਲ ਏਰੀਆ ਸਾਰਾ। ਤੇ ਇੱਥੇ ਦੇਖ ਲਓ ਨਾ ਬੰਦਾ ਆ ਤੇ ਨਾ ਬੰਦੇ ਦੀ ਜਾਤ, ਫਿਰ ਵੀ ਬਾਈ ਹੁਣੀ ਖਿੱਚੀ ਜਾਣ ਦੇ ਆ ਕੰਮ ਨੂੰ। ਚਲੋ ਠੀਕ ਆ ਬਾਈ।
ਹਾਂਜੀ
ਹਾਂ ਹਾਂ,
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਠੀਕ।
ਸਤਿ ਸ੍ਰੀ ਅਕਾਲ ਜੀ। ਬਾਈ ਜੀ ਬਿੱਟੂ ਬਾਈ ਹੁਣਾਂ ਨੂੰ ਮਿਲ ਕੇ ਤੇ ਆਪਾਂ ਕਿਲੋਮੀਟਰ ਦੀ ਦੂਰੀ ਤੇ ਆਏ ਸੀ ਤੇ ਦੇਖਿਆ ਕਿ ਬਾਈ ਨਦੀ ਵਿੱਚ ਫੈਮਿਲੀ ਨਹਾਉਣ ਡਈ ਆ ਤੇ ਪੂਰਾ ਪਿਕਨਿਕ ਸਪੋਟ ਬਣਾਇਆ ਦਾ, ਤੇ ਨਜ਼ਾਰੇ ਲੈਣ ਡੇ ਆ। ਪਿੱਛੇ ਤਾਂ ਜਮਾਂ ਠੰਡ ਸੀਗੀ, ਜੋ ਜੋਸ਼ੀਮਠ ਤੋਂ ਤੁਰੇ ਆ ਤੇ ਬਾਈ ਜਨਰਲ ਤੱਕ ਪੂਰੀ ਠੰਡ ਸੀਗੀ, ਇੱਥੇ ਆ ਕੇ ਗਰਮੀ ਲੱਗਣ ਡਿਆ ਪਈ ਆ। ਤਾਂ ਅਸੀਂ ਕੱਪੜੇ ਲਾ ਕੇ ਤਾਂ ਚੱਲ ਜੈਕਟਾਂ ਲਾ ਲਤੀਆਂ ਤੇ ਕੁਝ ਇਦਾਂ ਦਾ ਹਿਸਾਬ ਕਿਤਾਬ ਇੱਥੇ ਚੱਲਣ ਡਿਆ ਬਾਈ। ਪੂਰੀ ਆਫ ਰਾਈਡ ਆਫ ਰੋਡਿੰਗ ਆ ਖਤਰਨਾਕ ਵਾਲੀ ਬਾਈ। ਦੇਖਦੇ ਆ ਹੁਣ ਅੱਠ ਵਜੇ ਤੱਕ ਨਾਨਕ ਮੱਤਾ ਸਾਹਿਬ ਜਾਣਾ ਬਾਈ, ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿੱਦਾਂ ਦੀਆਂ ਵੀਡੀਓ ਲੱਗੀਆਂ। ਸੋ ਧੰਨਵਾਦ ਮੇਰੇ ਭਰਾਵਾਂ ਦਾ ਸਾਰਿਆਂ ਦਾ।